ਕ੍ਰਿਸ਼ਨ ਦੇਵ ਕੇ ਚਰਨ ਕੀ ਲਈ ਦਾਸ ਨੇ ਓਟ, ਬਲ ਬੁੱਧ ਬਖਸ਼ੋ ਦਾਸ ਨੂੰ ਕਾਰਜ ਕਰਨੇ ਲੋਟ।
ਬੋਲ ਸਤ ਸਨਾਤਨ ਧਰਮ ਕੀ ਸ਼੍ਰੀ ਕ੍ਰਿਸ਼ਨ ਚੰਦਰ ਭਗਵਾਨ ਕੀ ਆਓ ਕਵੀਸ਼ਰੀ ਸਰੋਤਿਆਂ ਦੇ ਚਰਨਾਂ ਵਿੱਚ ਦਾਸ ਓਮਕਾਰ ਮਾਝੀ, ਮੇਰੇ ਨਾਲ ਅੱਜ ਮਹੰਤ ਸਤਪਾਲ ਗਿਰੀ ਨਲਾਸ, ਸੁਖਦੇਵ ਰਾਮ ਜੀ ਲੱਡੇ ਤੋਂ।
ਜੈ। ਜੈ।
ਭਗਵਾਨ ਜੀ ਦਾ ਅਵਤਾਰ ਦਿਨ ਜਨਮ ਅਸ਼ਟਮੀ ਆ ਰਹੀ ਹੈ। ਆਓ ਉਸ ਦੇ ਸੰਬੰਧ ਵਿੱਚ ਆਪ ਜੀ ਦੇ ਪਾਵਨ ਚਰਨ ਕਮਲਾਂ 'ਚ ਉਹ ਭਜਨ ਸਰਵਣ ਕਰੋ ਵੀ ਸਾਨੂੰ ਪਿਆਰੀ ਲੱਗਦੀ ਹੈ ਸ਼ਿਆਮ ਜੀ ਤੇਰੀ ਬੰਸਰੀ ਵੱਜਦੀ। ਮਾਝੀ ਵਾਲਾ ਕਵੀਸ਼ਰੀ ਅਥਾ ਬੇਨਤੀ ਹੈ, ਇਉਂ ਕਰ ਰਹੇ ਨੇ ਜੀ।
ਮਨ ਲਾਲ ਜਸੋਦਾ ਨੂੰ ਵਿੱਚ ਮੈਂ ਭਰੀ ਸਭਾ ਦੇ ਬੋਲਾਂ, ਸਿਰ ਧਰੋ ਹਥੇਲੀ ਜੀ ਸੁਆਮੀ ਬਾਝ ਤੁਮਾਰੇ ਡੋਲਾਂ। ਸਿਰ ਧਰੋ ਹਥੇਲੀ ਜੀ ਸੁਆਮੀ ਬਾਝ ਤੁਮਾਰੇ ਡੋਲਾਂ।
ਮੇਰੀ ਜੀਵ ਲਵੇ ਰਸ ਜੀ, ਹਰਦਮ ਨਾਮ ਤੁਮਾਰਾ ਭਜਦੀ, ਸਾਨੂੰ ਪਿਆਰੀ ਲੱਗਦੀ ਐ ਸ਼ਿਆਮ ਜੀ ਤੇਰੀ ਬੰਸਰੀ ਵੱਜਦੀ। ਸਾਨੂੰ ਪਿਆਰੀ ਲੱਗਦੀ ਐ ਸ਼ਿਆਮ ਜੀ ਤੇਰੀ ਬੰਸਰੀ ਵੱਜਦੀ।
ਬਰਮਾ ਹੋ ਰਚਦਾ ਤੂੰ ਗੋਰੇ ਕਾਲੇ ਰੰਗ ਬਣਾਵੇਂ, ਕੁੱਲ ਜੁਦਾ ਜੁਦਾ ਨਕਸ਼ੇ ਸੁਆਮੀ ਏਕੀ ਖੇਲ ਰਚਾਵੇਂ। ਕੁੱਲ ਜੁਦਾ ਜੁਦਾ ਨਕਸ਼ੇ ਦਾਤਾ ਏਕੀ ਖੇਲ ਰਚਾਵੇਂ।
ਨਾਲ ਮਿਲੇ ਨਿਸ਼ਾਨੀ ਨਾ ਕਿਸੇ ਵੀ ਅੰਗਹੀਨ ਤੇ ਕੱਜਦੀ, ਸਾਨੂੰ ਪਿਆਰੀ ਲੱਗਦੀ ਐ ਸ਼ਿਆਮ ਜੀ ਤੇਰੀ ਬੰਸਰੀ ਵੱਜਦੀ। ਸਾਨੂੰ ਪਿਆਰੀ ਲੱਗਦੀ ਐ ਸ਼ਿਆਮ ਜੀ ਤੇਰੀ ਬੰਸਰੀ ਵੱਜਦੀ।
ਵਿਸ਼ਨੂੰ ਹੋ ਪਾਲ ਰਿਹਾ ਸੁਆਮੀ ਨਹੀਂ ਕਿਸੇ ਤੋਂ ਅੱਕਦਾ। ਵਿਸ਼ਨੂੰ ਹੋ ਪਾਲ ਰਿਹਾ ਸੁਆਮੀ ਨਹੀਂ ਕਿਸੇ ਤੋਂ ਅੱਕਦਾ। ਸੀਤਲ ਮਨ ਸਤਗੁਣ ਮੈਂ ਆਠੋ ਜਾਮ ਨਹੀਂ ਤੂੰ ਥੱਕਦਾ। ਸੀਤਲ ਮਨ ਸਤਗੁਣ ਮੈਂ ਆਠੋ ਸ਼ਾਮ ਨਹੀਂ ਤੂੰ ਥੱਕਦਾ।
ਮਾਇਆ ਨ ਮੁਕਦੀ ਐ ਸੁਆਮੀ ਕਦੇ ਤੁਮਾਰੇ ਤਜ ਦੀ, ਸਾਨੂੰ ਪਿਆਰੀ ਲੱਗਦੀ ਐ ਸ਼ਿਆਮ ਜੀ ਤੇਰੀ ਬੰਸਰੀ ਵੱਜਦੀ। ਸਾਨੂੰ ਪਿਆਰੀ ਲੱਗਦੀ ਐ ਸ਼ਿਆਮ ਜੀ ਤੇਰੀ ਬੰਸਰੀ ਵੱਜਦੀ।
ਫੇਰ ਸ਼ੰਕਰ ਹੋ ਕੇ ਤੇ ਕੁਲ ਨੂੰ ਜਗ ਚੋਂ ਮਾਰ ਮੁਕਾਉਂਦਾ।
ਕੀ ਰੂਪ ਬਣਾਵੇਂ ਤੂੰ ਬੱਕਰੇ ਵਾਂਗ ਜਦੋਂ ਝਟਕਾਉਣਾ, ਕੀ ਰੂਪ ਬਣਾਵੇਂ ਤੂੰ ਬੱਕਰੇ ਵਾਂਗ ਜਦੋਂ ਝਟਕਾਉਣਾ।
ਫੇਰ ਅੰਤ ਸਮੇਂ ਦੇ ਜੀ ਰਹੇ ਨਾ ਮੜਕ ਕਿਸੇ ਵੀ ਜੱਜ ਦੀ, ਸਾਨੂੰ ਪਿਆਰੀ ਲੱਗਦੀ ਐ ਸ਼ਿਆਮ ਜੀ ਤੇਰੀ ਬੰਸਰੀ ਵੱਜਦੀ, ਸਾਨੂੰ ਪਿਆਰੀ ਲੱਗਦੀ ਐ ਸ਼ਿਆਮ ਜੀ ਤੇਰੀ ਬੰਸਰੀ ਵੱਜਦੀ।
ਵਿੱਚ ਤੀਨ ਲੋਕ ਦੇ ਜੀ ਤੇਰੀ ਜੋਤ ਹੋਤ ਭਗਵੰਤਾ, ਨਾ ਭੇਤ ਕਿਸੇ ਨੂੰ ਐ ਤੇਰਾ ਤੀਨ ਲੋਕ ਦੇ ਅਕੰਤਾ, ਨਾ ਭੇਤ ਕਿਸੇ ਨੂੰ ਐ ਤੇਰਾ ਤੀਨ ਲੋਕ ਦੇ ਅਕੰਤਾ।
ਤਨ ਮਨ ਵਿੱਚ ਰਮ ਗਏ ਹੋ, ਮੇਰੀ ਜੀਵ ਨਾਮ ਨਾ ਤਜਦੀ, ਸਾਨੂੰ ਪਿਆਰੀ ਲੱਗਦੀ ਐ ਸ਼ਿਆਮ ਜੀ ਤੇਰੀ ਬੰਸਰੀ ਵੱਜਦੀ, ਸਾਨੂੰ ਪਿਆਰੀ ਲੱਗਦੀ ਐ ਸ਼ਿਆਮ ਜੀ ਤੇਰੀ ਬੰਸਰੀ ਵੱਜਦੀ।
ਘਰ ਮਾਤ ਜਸੋਦਾ ਦੇ ਖਾਂਦਾ ਮਾਖਣ ਦੂਧ ਚੁਰਾ ਕੇ, ਚੁੱਕ ਚੀਰ ਗੋਪੀਆਂ ਦੇ ਬਹਿ ਜੇ ਕਦਮ ਬਿਰਛ ਤੇ ਜਾ ਕੇ, ਚੱਕ ਚੀਰ ਗੋਪੀਆਂ ਦੇ ਬਹਿ ਜੇ ਕਦਮ ਬਿਰਛ ਤੇ ਜਾ ਕੇ।
ਸਹਿ ਮੋਰ ਮੁਕਟ ਸਿਰ ਤੇ ਮੁਰਲੀ ਹਾਥ ਵਿੱਚ ਮੇ ਸਜਦੀ, ਸਾਨੂੰ ਪਿਆਰੀ ਲੱਗਦੀ ਐ ਸ਼ਿਆਮ ਜੀ ਤੇਰੀ ਬੰਸਰੀ ਵੱਜਦੀ, ਸਾਨੂੰ ਪਿਆਰੀ ਲੱਗਦੀ ਐ ਸ਼ਿਆਮ ਜੀ ਤੇਰੀ ਬੰਸਰੀ ਵੱਜਦੀ।
ਗਿਰੀ ਰਾਜ ਉਠਾ ਲੀਨਾ, ਗਿਰੀ ਰਾਜ ਉਠਾ ਲੀਨਾ, ਐਨੀ ਵਿੱਚ ਉਂਗਲ ਦੇ ਸ਼ੱਕ ਦੀ, ਬਿਨ ਬੇੜੀ ਤਰ ਗਏ ਨੇ ਜਿਨ੍ਹਾਂ ਨੇ ਕਰੀ ਤੁਮਾਰੀ ਭਗਤੀ, ਬਿਨ ਬੇੜੀ ਤਰ ਗਏ ਨੇ ਜਿਨ੍ਹਾਂ ਨੇ ਕਰੀ ਤੁਮਾਰੀ ਭਗਤੀ।
ਕਾਂਟੇ ਤੇ ਤੰਦ ਤੰਦੂਏ ਦੇ ਜਿੰਦੜੀ ਡੁੱਬਦੀ ਬਚਾਈ ਗੱਜ ਦੀ, ਸਾਨੂੰ ਪਿਆਰੀ ਲੱਗਦੀ ਐ ਸ਼ਿਆਮ ਜੀ ਤੇਰੀ ਬੰਸਰੀ ਵੱਜਦੀ, ਸਾਨੂੰ ਪਿਆਰੀ ਲੱਗਦੀ ਐ ਸ਼ਿਆਮ ਜੀ ਤੇਰੀ ਬੰਸਰੀ ਵੱਜਦੀ।
ਗੁਣ ਔਗਣ ਮੇਰੇ ਜੀ, ਗੁਣ ਔਗਣ ਮੇਰੇ ਜੀ, ਪਰਖਿਓ ਨਾ ਤੁਮ ਕ੍ਰਿਸ਼ਨ ਮੁਰਾਰੀ, ਦੁਨੀਆ ਦਰਿਆ ਚੋਂ ਜੀ ਪਾਰ ਉਤਾਰ ਲਿਓ ਇੱਕ ਵਾਰੀ, ਦੁਨੀਆ ਦਰਿਆ ਚੋਂ ਜੀ ਭਾਰ ਉਤਾਰ ਲਿਓ ਇੱਕ ਵਾਰੀ।
ਬੋਲ ਦਿੱਤ ਕਵੀਸ਼ਰ ਜੀ, ਰਸ ਬਰਤਨ ਚ ਬਣਾਵੇ ਚੱਜ ਦੀ, ਸਾਨੂੰ ਪਿਆਰੀ ਲੱਗਦੀ ਐ ਸ਼ਿਆਮ ਜੀ ਤੇਰੀ ਬੰਸਰੀ ਵੱਜਦੀ, ਸਾਨੂੰ ਪਿਆਰੀ ਲੱਗਦੀ ਐ ਸ਼ਿਆਮ ਜੀ ਤੇਰੀ ਬੰਸਰੀ ਵੱਜਦੀ।
ਬੋਲ ਕ੍ਰਿਸ਼ਨ ਭਗਵਾਨ ਕੀ ਜੈ।